ਪੰਜਾਬ ਨੂੰ ਸੁਰੱਖਿਅਤ ਸੂਬਾ ਬਣਾਉਣ ਲਈ ਜਾਰੀ ਮੁਹਿੰਮ ਦੌਰਾਨ ਵੱਡੀ ਸਫਲਤਾ ਹਾਸਲ ਕਰਦਿਆਂ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਨੇ ਪਾਕਿਸਤਾਨ ਦੀ ਹਿਮਾਇਤ ਵਾਲੇ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਦੇ ਰੈਕੇਟ ਦਾ ਪਰਦਾਫਾਸ਼ ਕਰਦਿਆਂ ਇਸ ਦੇ ਦੋ ਕਾਰਕੁਨਾਂ ਨੂੰ ਗ੍ਰਿਫਤਾਰ ਕੀਤਾ। ਜ਼ਿਕਰਯੋਗ ਹੈ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਵਿਦੇਸ਼ੀ ਗੈਂਗਸਟਰ ਲਖਬੀਰ ਲੰਡਾ ਅਤੇ ਸੱਤਾ ਨੌਸ਼ਹਿਰਾ ਦੇ ਸਾਥੀਆਂ ਨੂੰ ਅੱਗੇ ਹਥਿਆਰ ਸਪਲਾਈ ਕਰ ਰਹੇ ਸਨ। ਪੁਲਿਸ ਟੀਮਾਂ ਨੇ ਮੁਲਜ਼ਮਾਂ ਦੇ ਕਬਜ਼ੇ ਵਿੱਚੋਂ ਪੰਜ ਅਤੀ ਆਧੁਨਿਕ ਪਿਸਤੌਲਾਂ ਵੀ ਬਰਾਮਦ ਕੀਤੀਆਂ। ਇਹਨਾਂ ਨੂੰ ਅੰਮ੍ਰਿਤਸਰ ਦੀ ਕੋਰਟ ਦੇ ਵਿੱਚ ਪੇਸ਼ ਕਰਕੇ ਦੋ ਨੌਜਵਾਨਾਂ ਦਾ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ।
ਕੁਛ ਨਹੀਂ, ਇਹਨਾਂ ਤੋਂ ਪੰਜ ਪਿਸਟਲ ਕੀਤੇ ਰਿਕਵਰ ਤੇ ਫਰਦਰ ਵੀ ਅੱਗੇ ਦੇਖਦੇ ਹਾਂ ਕਿੱਥੇ ਕਿੱਥੇ ਹੋਰ ਵੀ ਡਿਲੀਵਰ ਕਰਦੇ ਆ। ਅੱਗੇ ਵੀ ਇਹਨਾਂ ਨੇ ਕੀਤੇ ਕਾਫੀ ਡਰੋਨ ਪਿਕ ਕਰਕੇ, ਬਾਕੀ ਦੇਖਦੇ ਹਾਂ।
ਸਰ, ਇਹ ਕਿਹਦੇ ਲਈ ਕੰਮ ਕਰਦੇ ਸੀ ਦੋਵੇਂ ਜਣੇ?
ਇਹ ਪਾਕਿਸਤਾਨੀ ਸਮਗਲਰ ਆ, ਬਾਕੀ ਹੋਰ ਜਿਨ੍ਹਾਂ ਨਾਲ ਵੀ ਕਰਦੇ ਆ।
ਤੇ ਕਿੰਨੇ ਵੀ ਆਪਣੇ ਇਹਨਾਂ ਦੇ ਵੱਲੋਂ ਮੰਗਵਾਏ ਗਏ ਨੇ ਜੀ ਉੱਥੋਂ?
ਦੇਖਦੇ ਹਾਂ, ਹਲੇ ਕਰਦੇ ਹਾਂ ਸਾਰੀ ਇਨਵੈਸਟੀਗੇਸ਼ਨ।
ਪਤਾ ਲੱਗਾ ਪਹਿਲਾਂ ਕਿੰਨੇ ਮੰਗਵਾਏ ਗਏ ਨੇ, ਕਿੱਥੇ ਸਪਲਾਈ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਸਾਰੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ ਕੀ ਹੈ ਸਾਰਾ ਕੁਝ।
ਇਹਨਾਂ ਦੇ ਨਾਲ ਹੋਰ ਕਿੰਨੇ ਸਾਥੀ ਜਿਹੜੇ ਕੰਮ ਕਰਦੇ ਪਏ ਨੇ ਸਰ?
ਰਿਮਾਂਡ ਕਿੰਨੇ ਦਿਨਾਂ ਦਾ ਮਿਲਿਆ? ਤਿੰਨ ਦਿਨ ਦਾ ਰਿਮਾਂਡ ਹੈ।
ਇਹਨਾਂ ਦੇ ਨਾਲ ਹੋਰ ਕਿੰਨੇ ਸਾਥੀ ਜਿਹੜੇ ਕੰਮ ਕਰਦੇ ਪਏ ਨੇ ਜੀ?
ਦੇਖਦੇ ਹਾਂ ਸਾਰਾ।